ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਕੁ ਪਸ਼ੂ ਬਾਈ ਹੁਣਾਂ ਦੇ ਰੱਖੇ ਹੋਏ ਆ, ਇੱਕ ਅੰਦਰ ਝੋਟੀ ਖੜੀ ਆ ਤੇ ਇੱਕ ਇੱਧਰ ਝੋਟੀ ਬਾਹਰ ਖੜੀ ਆ। ਇਹ ਝੋਟੀ ਬਾਈ ਜੀ ਉਹਨਾਂ ਦੀ ਸੇਲ ਹੈ, ਵਿਕਾਊ ਹੈ। ਤੁਹਾਨੂੰ ਪਹਿਲਾਂ ਹੀ ਦੱਸਦਾ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਦੋ ਨਗ ਹੈ। ਜਿਉਣ ਵਾਲੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਇਹ ਨਗ ਸੇਲ ਹੈ, ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ। ਬਹੁਤ ਸੋਹਣੀ ਝੋਟੀ ਹੈ, ਬਹੁਤ ਸੋਹਣੀ ਸੁਨੱਖੀ ਝੋਟੀ ਆ, ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ। ਇਨਫੋਰਮੇਸ਼ਨ ਵੀਰ ਤੋਂ ਲੈ ਲੈਣਾ, ਆਓ ਕਰਦੇ ਗੱਲਬਾਤ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਜੀ ਮੇਰਾ ਗੁਰਦੀਪ ਸਿੰਘ ਆ, ਪਿੰਡ ਆਪਣਾ ਜੀਣ ਵਾਲਾ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਜੀ।
ਫੋਨ ਨੰਬਰ 8437587524, 8437587524।
ਆਂਢ ਗੁਆਂਢ ਦੇ ਪਿੰਡ ਦੋ ਚਾਰ ਦੱਸ ਦਈਏ ਜੀ।
ਪਿੰਡ ਆਪਾਂ ਨੂੰ ਨੇੜੇ ਲੱਗਦਾ ਹੈ ਘਣੀਏ ਵਾਲਾ, ਭਲੂਰ, ਔਲਖ ਤੇ ਲੰਡੇ।
ਸਹੀ ਹੈ ਜੀ। ਇਹ ਇੱਕ ਝੋਟੀ ਬਾਈ ਸੇਲ ਹੈ ਜੀ?
ਹਾਂਜੀ ਹਾਂਜੀ।
ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਝੋਟੀ।
ਕਿੰਨਵਾਂ ਸੂਆ ਬਾਈ?
ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਤਾਂ ਬਈ ਇਹ ਲੈ ਜੂਗੀ, 5 ਕੁ ਦਿਨ ਮਸਾਂ ਲਊਗੀ। ਮਸਾਂ ਹੀ।
ਠੀਕ ਹੈ ਜੀ, ਤਿਆਰ ਹੀ ਮੰਨੀਏ?
ਹਾਂਜੀ ਹਾਂਜੀ, ਤਿਆਰ ਹੀ।
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਇਹਦੀ ਮਾਂ ਥੱਲੇ 15 ਲੀਟਰ ਸੀ ਤੇ ਇਹ 13 ਕੁ 14 ਦੇਊਗੀ।
ਠੀਕ ਹੈ ਜੀ। ਸਾਹਨ ਤੋਂ ਬਣੀ ਕਿ ਸੀਵਨ ਲੱਗਾ ਜੀ?
ਸੀਮਨ ਲੱਗਿਆ ਜੀ।
ਪਤਾ ਜੀ ਕਿਹੜੇ ਸਾਹਨ ਤੋਂ ਗੱਭਣ ਆ ਜੀ?
ਹਾਂਜੀ ਹਾਂਜੀ।
ਕਿਹੜਾ ਬੁੱਲ ਆ?
ਸਾਹਨ ਤੋਂ ਨਹੀਂ, ਇਹਦੇ ਸੀਜ਼ਨ ਲੱਗਿਆ ਜੀ।
ਸੀਵਨ ਲੱਗਾ।
ਹਾਂਜੀ।
ਕਿਹੜੇ ਬੁੱਲ ਦਾ?
ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ।
ਹਾਂਜੀ।
ਕੱਢੀਏ ਬਾਹਰ ਨੂੰ, ਤੋਰ ਕੇ ਥਣ ਹਵਾਨਾ ਵਿਖਾ ਦਈਏ ਸਾਰਿਆਂ ਨੂੰ। ਦੋਸਤੋ, ਵੀਰ ਦੱਸਦਾ ਕਿ ਸਾਹਨ ਤੋਂ ਡਾਇਰੈਕਟ ਨਹੀਂ ਕ੍ਰਾਸ ਕਰਾਈ, AI ਕਰਾਈ ਹੈ। ਅਰਜਨ ਕੁੰਗੜ ਸਾਹਨ ਦਾ ਵੀਰ ਦੱਸਦਾ ਕਿ ਇਹਦੇ ਸੀਵਨ ਲੱਗਾ ਜਿਹਦੇ ਤੋਂ ਗੱਭਣ ਆ। ਪਹਿਲਾ ਸੂਆ, ਪਲੂਣ ਕੱਟੀ, ਕੱਦ ਵੱਡਾ, ਵਜਨ ਬਹੁਤ ਹੈ, ਸੇਵਾ ਸੰਭਾਲ ਵੀਰ ਦੀ ਫੁੱਲ ਕੀਤੀ ਹੋਈ ਹੈ। ਪਹਿਲਾ ਸੂਆ, ਨਵਾਂ ਹਣ ਝੋਟੀ ਹੈ। 15 ਕਿਲੋ ਦੁੱਧ ਬਾਈ ਦੱਸਦਾ ਸੀਗਾ ਇਹਦੀ ਮਾਂ ਥੱਲੇ ਆ। 13-14 ਕਿਲੋ ਦੇ ਵਿੱਚ ਵਿੱਚ ਵੀਰ ਦੱਸਦਾ ਦੁੱਧ ਪਿਆ ਜੂ। ਬਾਕੀ ਹਵਾਨਾ ਕਰਮਾਂ ਵਾਲੀ ਨੇ ਸੋਹਣਾ ਵੱਡਾ ਤਿਆਰ ਕੀਤਾ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਇਹ ਗੇੜਾ ਹੋਰ ਕਢਾ ਲਓ ਵੀਰ, ਕੋਈ ਗੱਲ ਨਹੀਂ। 4-5 ਦਿਨ ਵੀਰ ਦੱਸਦਾ ਹਜੇ ਲੈ ਜਾਣੇ ਨੇ। 4-5 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਕਰਮਾਂ ਵਾਲੀ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ, ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਮੂੰਹ ਮੱਥੇ ਦੀ ਸੋਹਣੀ ਆ, ਸੀਲ ਸਾਊ ਝੋਟੀ ਪੂਰੀ ਆ। ਬਾਕੀ ਮੇਰਾ ਥੋੜਾ ਜਿਹਾ ਉਪਰਾ ਜਿਹਾ ਕਰਦੇ, ਬਗਾਨੇ ਬੰਦੇ ਦਾ ਤੁਹਾਨੂੰ ਵੀ ਪਤਾ ਪਸ਼ੂ ਕਰ ਹੀ ਜਾਂਦਾ। ਇਹ ਉੱਥੇ ਹੀ ਬੰਨ੍ਹ ਲਈਏ ਖੁਰਨੀ ਤੇ ਬਾਈ।
ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ। ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ। ਸਕਿਨ ਵੇਖ ਸਕਦੇ ਆ ਤੁਸੀਂ, ਸੌਫਟ ਆ ਜਾਵਾਂ। ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ। ਮੂੰਹ ਮੱਥੇ ਦੀ ਸੋਹਣੀ ਆ, ਸੀਲ ਸਾਊ ਫੁੱਲ ਆ, ਤੁਸੀਂ ਵੇਖ ਸਕਦੇ ਆ, ਗਾਵਾਂ ਵਰਗੀ ਆ, ਨਹੀਂ ਆਮ ਪਹਿਲਣ ਝੋਟੀ ਹੱਥ ਨਹੀਂ ਲਵਾਉਂਦੀ ਹੁੰਦੀ। ਸਹੀ ਗੱਲ ਹੈ ਜੀ। ਦੋਸਤੋ, ਮਾਤਾ ਕਹਿੰਦੀ ਪਹਿਲਣ ਝੋਟੀ ਹੱਥ ਨਹੀਂ ਲਾਉਂਦੀ, ਉਹ ਤੁਹਾਨੂੰ ਵੀ ਪਤਾ ਬਹੁਤ ਘੱਟ ਝੋਟੀਆਂ ਜਿਹੜੀਆਂ ਲੇਵੇ ਤੇ ਹੱਥ ਮਰਾਉਂਦੀਆਂ, ਪਰ ਕਰਮਾਂ ਵਾਲੀ ਮੌਜ ਨਾਲ ਖੜੀ ਹੈ। ਆ ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ ਹੈ, ਗੈਪ 'ਚ ਲੱਗੇ ਹੋਏ ਆ। ਵਲ ਢਿੱਲਾਂ ਹਜੇ ਬਹੁਤ ਪਈਆਂ, 4-5 ਦਿਨ ਬਾਈ ਦੱਸਦਾ ਹਜੇ ਨੇ ਲੈ ਜਾਣੇ। 15 ਕਿਲੋ ਇਹਦੀ ਮਾਂ ਦਾ ਦੁੱਧ ਆ। ਅਰਜਨ ਕੁੰਗੜ ਸਾਹਨ ਤੋਂ ਅੱਗੇ ਗੱਭਣ ਆ। ਦੋਸਤੋ, ਇੱਕ ਸਾਈਡ ਥੋੜੀ ਜਿਹੀ ਹਲਕੀ ਜੀ ਭਲ ਹੈਗੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਵਲ ਢਿੱਲਾਂ ਪਈਆਂ ਬਹੁਤ, ਝੋਟੀ ਲੇਵਾ ਲਾਊ ਬਹੁਤ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। 4-5 ਦਿਨ ਵੀਰ ਦੱਸਦਾ ਹਜੇ ਲੈ ਜੂ, ਜਿੱਦਣ ਤਿਆਰ ਹੋ ਜਾਂਦੀ ਝੋਟੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਵੀਰ ਜਾਇਜ਼ ਜਿਹਾ ਲੈਣ ਦੇਣ ਵਾਲਾ ਬਾਈ।
ਜਾਇਜ਼ ਬਈ ਮੁੱਲ 1.30 ਮੰਗਿਆ ਤੇ ਬਾਕੀ ਆਪਾਂ ਕੋਈ ਛੋਟ ਜਿਹੜੀ ਹੋਈ ਉਹ ਕਰ ਦਾਂਗੇ।
ਉਹ ਕਰ ਦਿਆਂਗੇ। ਸਹੀ ਹੈ ਜੀ।
ਹਾਂਜੀ।
ਫੋਨ ਨੰਬਰ ਦੁਬਾਰਾ ਦੱਸ ਦਈਏ ਬਾਈ।
8437587524 ਤੇ ਇੱਕ ਨੰਬਰ ਆਪਣਾ ਹੋਰ ਆ 96465 93556।
ਠੀਕ ਹੈ ਜੀ।
ਹਾਂਜੀ।
ਦੋਸਤੋ, 1,30,000 ਬਾਈ ਮੁੱਲ ਕਰਦਾ। ਮੌਕੇ ਤੇ ਆਏ ਗਏ ਭੈਣ ਭਰਾ ਦਾ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੀਲ ਸਾਊ ਪੂਰੀ ਹੈ, ਪਹਿਲਾ ਸੂਆ, ਪਲੂਣ ਕੱਟੀ ਹੈ। ਬਾਕੀ ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ, ਹਜੇ 4-5 ਦਿਨ ਲੈ ਜਾਣੇ ਆ। 4-5 ਦਿਨਾਂ ਤਾਈਂ ਪੂਰਾ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਦੋ ਝੋਟੀਆਂ ਵੀਰ ਦੀਆਂ, ਇੱਕ ਅੰਦਰ ਖੜੀ ਆ ਤੇ ਇੱਕ ਆ ਬਾਹਰ। ਇਹ ਬਾਹਰਲੀ ਝੋਟੀ ਵੀਰ ਕਹਿੰਦਾ ਆਪਾਂ ਹੁਣ ਸੇਲ ਕਰ ਦੇਣੀ ਆ। 1,30,000 ਮੁੱਲ ਆ। ਝੋਟੀ ਬਹੁਤ ਸੋਹਣੀ ਹੈ। ਬਾਕੀ ਤੁਸੀਂ ਵੀ ਜਦੋਂ ਵੀਰ ਦੇ ਘਰੇ ਆਉਂਗੇ, ਆ ਕੇ ਝੋਟੀ ਵੇਖੋਗੇ, ਤੁਹਾਡੇ ਵੀ ਮਨ ਲੱਗੂਗੀ। ਤੇ ਸੀਲ ਸਾਊ ਵੀ ਫੁੱਲ ਆ। ਵੀਡੀਓ ਬਣਾਉਣੀ ਕਰਕੇ ਬਾਹਰ ਪੱਠੇ ਪਾਤੇ ਸੀਗੇ ਤੇ ਮੌਜ ਨਾਲ ਖੜ ਗਈ। ਪਹਿਲਾਂ ਜਦੋਂ ਮੈਂ ਆਇਆ ਉਦੋਂ ਤਾਂ ਥੋੜਾ ਜਿਹਾ ਉਪਰਾ ਕਰਦੀ ਸੀਗੀ। ਆ ਤੁਸੀਂ ਵੇਖ ਲਓ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਸਾਊ ਆ। ਫੋਨ ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ, ਆਂਢ ਗੁਆਂਢ ਦੇ ਪਿੰਡ ਘਣੀਆਂ ਵਾਲਾ, ਲੰਡੇ, ਭਲੂਰ, ਪੰਜਗਰਾਈ ਵੀ ਨੇੜੇ ਹੀ ਰਹਿ ਜਾਂਦੀ ਆ। ਇਹ ਬਾਈ ਹੁਣਾਂ ਦੇ ਆਂਢ ਗੁਆਂਢ ਦੇ ਪਿੰਡ ਆ। ਬਾਕੀ ਫੋਨ ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ, ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਐਡਰੈਸ ਤੁਹਾਨੂੰ ਸਮਝਾ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।